ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ 14ਵੀਂ ਵਾਰ ਆਪਣੀ ਚੱਲ ਰਹੀ ਸੀ, ਜਿੰਦੀਆਂ 10 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਦੁੱਧ ਦੇ ਖੜ ਖਾਏ ਨਾ ਆਪ ਗਣਾਇਆ। ਗਊ ਨੂੰ ਘਾਹ ਖਾ ਕੇ ਦੁੱਧ ਦਿੰਦੀ ਹੈ, ਫਿਰ ਆਪਣਾ ਆਪ ਨਹੀਂ ਗਣਾਉਂਦੀ, ਗਰੀਬ ਹੁੰਦੀ ਹੈ। ਦੁੱਧ ਦਹੀਂ ਜਮਾਏ ਘਿਓ ਨਿਪਜਾਇਆ। ਉਸ ਦੇ ਦੁੱਧ ਤੋਂ ਫਿਰ ਦਹੀਂ ਜਮਾਈਦਾ ਹੈ, ਉਸ ਨੂੰ ਰਿੜਕ ਕੇ ਘਿਓ ਕੱਢੀਦਾ ਹੈ। ਗੋਹਾ ਮੂਤ ਨਿੰਬਾਏ ਪੂਜ ਕਰਾਇਆ। ਗੋਹੇ ਨਾਲ ਲੇਪਣ ਹੁੰਦਾ ਹੈ, ਉਸ ਦੇ ਮੂਤਰ ਤੋਂ ਪੰਚਾਮ੍ਰਿਤ ਬਣਾ ਹਿੰਦੂ ਲੋਕ ਪੂਜਾ ਕਰਦੇ ਹਨ। ਅੱਗੇ ਤਿੰਨ ਤੁਕਾਂ ਵਿਖੇ ਸਿਧਾਂਤ ਦੱਸਦੇ ਨੇ। ਛਤੀਹ ਅੰਮ੍ਰਿਤ ਖਾਏ ਕੁਚੀਲ ਕਰਾਇਆ। ਕਹਿੰਦੇ ਮਨੁੱਖ 36 ਪ੍ਰਕਾਰ ਦੇ ਭੋਜਨ ਖਾ ਕੇ ਕੁਚੀਲ ਕਰ ਦਿੰਦਾ ਹੈ। ਸਾਧ ਸੰਗਤ ਚੱਲ ਜਾਏ ਸਤਿਗੁਰ ਧਿਆਇਆ। ਪਰੰਤੂ ਜੋ ਪ੍ਰਾਣੀ ਸਾਧ ਸੰਗਤ ਵੇਖੇ ਘਰੋਂ ਚੱਲ ਕੇ ਜਾ ਪਹੁੰਚਦਾ ਹੈ ਔਰ ਉੱਥੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਨੂੰ ਧਿਆਉਂਦਾ ਹੈ। ਸਫਲ ਜਨਮ ਜਗ ਆਏ ਸੁਖ ਫਲ ਪਾਇਆ। ਉਸ ਦਾ ਜਗ ਵਿਖੇ ਜਨਮ ਲੈਣਾ ਸਫਲ ਹੈ, ਉਸ ਨੇ ਸੁਖ ਫਲ ਪਾਇਆ ਹੈ, ਸਵੈ ਸਰੂਪਾਨੰਦ ਨੂੰ ਧਾਰਨ ਕੀਤਾ ਹੈ। ਦੁੱਖ ਸਹੈ ਕਮਾਹੇ ਭਾਣਾ ਪਾਇਆ। ਕਪਾਹ ਵੱਡਾ ਦੁੱਖ ਸਹਾਰਦੀ ਹੈ, ਮਨ ਨੂੰ ਰੱਬ ਦਾ ਭਾਣਾ ਚੰਗਾ ਲੱਗਦਾ ਹੈ। ਵੇਲਣ ਵੇਲ ਬਣਾਏ ਵਿਲਾਏ ਤੁੰਬ ਤੁਮਾਇਆ। ਕਹਿੰਦੇ ਵੇਲਣੇ ਵੇਖੇ ਪਾ ਕੇ ਵੜੇਵਾਂ ਅੱਡ ਕੀਤਾ ਜਾਂਦਾ ਹੈ, ਹੱਥਾਂ ਨਾਲ ਤੂੰਬਾ ਤੂੰਬਾ ਰੱਤੀ ਰੱਤੀ ਕੀਤਾ ਜਾਂਦਾ ਹੈ। ਪਿੰਜਣ ਪਿੰਜ ਫਿਰਾਏ ਸੂਤ ਕਤਾਇਆ। ਪਿਣ ਵਿੱਚੋਂ ਕੱਢਦਾ, ਫਿਰ ਚਰਖਿਆਂ ਵਿੱਚ ਕਹਿੰਦੇ ਸੂਤ ਕੱਤੀਦਾ। ਨਲੀ ਜੁਲਾਹੇ ਵਾਹੇ ਚੀਰ ਬਣਾਇਆ। ਜੁਲਾਹਾ ਨਲੀਆਂ ਵਿੱਚ ਪਾ ਕੇ ਕੱਪੜਾ ਉਣਦਾ ਹੈ। ਖੁੰਭ ਚੜਾਇਨ ਬਾਹੇ ਨੀਰ ਧੁਆਇਆ। ਕਹਿੰਦੇ ਧੋਬੀ ਲੋਕ ਖੁੰਭ ਪੁਰ ਚੜਾਉਂਦੇ ਹਨ, ਫਿਰ ਵਗਦੇ ਨਦੀ ਨਾਲਿਆਂ ਪਰ ਪਾਣੀ ਨਾਲ ਸਾਫ਼ ਕਰਦੇ ਹਨ। ਪਹਿਨ ਸਾਹੇ ਪਾਤਸ਼ਾਹ ਸਭਾ ਸੁਹਾਇਆ। ਪਾਤਸ਼ਾਹ ਸ਼ਾਹ ਲੋਕ ਕੱਪੜਿਆਂ ਨੂੰ ਪਹਿਨ ਕੇ ਸਭਾ ਵਿਖੇ ਸੁਭਾਇਮਨ ਹੁੰਦੇ ਹਨ। ਜਾਣ ਮਜੀਠੈ ਰੰਗ ਆਪ ਪੀਹਾਇਆ। ਕਹਿੰਦੇ ਦੇਖੋ ਮਜੀਠ ਦੇ ਰੰਗ ਨੇ ਪਹਿਲੇ ਆਪਣਾ ਆਪ ਚੱਕੀ ਵਿਖੇ ਪਿਸਾਇਆ, ਕਦੇ ਨਾ ਛੱਡੈ ਸੰਗ ਬਣਤ ਬਣਾਇਆ। ਭਾਵੇਂ ਰੂਪ ਬਦਲਿਆ ਪਰੰਤੂ ਰੰਗ ਦਾ ਸੰਗ ਨਹੀਂ ਛੱਡਿਆ, ਇਹ ਬਣਤ ਬਣੀ ਹੀ ਰਹੀ। ਕੱਟ ਕਮਾਦ ਸੰਗ ਆਪ ਪੀੜਾਇਆ। ਅਜਿਹਾ ਹੀ ਕਮਾਦ ਦਾ ਹਾਲ ਹੈ, ਕਿਉਂਕਿ ਜੋ ਕਮਾਦ ਟੋਟੇ ਹੋ ਕੇ ਆਪਣਾ ਆਪ ਨਿਸੰਗ ਹੋ ਕੇ ਰਹੁ ਦੇ ਵੇਲਣਿਆਂ ਵਿੱਚ ਪੜਾਉਂਦਾ। ਕਰੈ ਨਾ ਮਨ ਰਸ ਭੰਗ ਅਮਿਓ ਚੁਆਇਆ। ਮਨ ਦਾ ਰਸ ਭੰਗ ਨਹੀਂ ਕਰਦਾ, ਅੰਮ੍ਰਿਤ ਵਰਗਾ ਮਿੱਠਾ ਰਸ ਚੁਆਉਂਦਾ ਹੈ। ਗੁੜ ਸ਼ੱਕਰ ਖੰਡ ਅਚੰਗ ਭੋਗ ਭੁਗਾਇਆ। ਰਹੁ ਚੋਂ ਗੁੜ ਸ਼ੱਕਰ ਆਦਿ ਖੰਡ ਅਚੰਗ, ਜਿਸ ਤੋਂ ਹੋਰ ਕੋਈ ਚੰਗਾ ਨਾ ਹੋਵੇ, ਦਿੰਦਾ ਯਾਰ ਸੰਸਾਰ ਨੂੰ ਨਾਨਾ ਪ੍ਰਕਾਰ ਦੇ ਮਿੱਠੇ ਭੋਗ ਭੁਗਾਉਂਦਾ ਹੈ। ਸਾਧ ਨਾ ਮੋੜਨ ਅੰਗ ਜਗ ਪਰਚਾਇਆ। ਤਿਵੇਂ ਸਾਧ ਲੋਕ ਆਪਣਾ ਸਰੀਰ ਨਹੀਂ ਮੋੜਦੇ, ਜਗਤ ਨੂੰ ਸੁੱਖ ਦਿੰਦੇ ਹਨ। ਲੋਹਾ ਆਰਨ ਪਾਏ ਤਾਵਨ ਤਾਇਆ। ਲੋਹਾ ਲੁਹਾਰ ਦੀ ਭੱਠੀ ਵਿੱਚ ਪਾ ਕੇ ਅੱਗ ਨਾਲ ਤਾ ਕੇ ਅੱਗ ਦਾ ਰੂਪ ਕੀਤਾ ਜਾਂਦਾ ਹੈ। ਘਾਣ ਅਹਿਰਨ ਹਣਵਾਏ।
ਦੁੱਖ ਸਹਾਇਆ। ਹਥੌੜੇ ਨਾਲ ਲੋਹੇ ਦੀ ਐਰਨ ਉੱਤੇ ਅਣਵਾਏ ਕਹੀਏ ਸੱਟਾਂ ਨਾਲ ਦੁੱਖ ਦੇਈਦਾ ਹੈ। ਆਰਸੀਆ ਕਢਵਾਏ ਮੁੱਲ ਕਰਾਇਆ, ਸੀਸੀਆਂ ਵਾਂਗੂ ਪਤਲਾ ਕਢਾ ਕੇ ਮੁੱਲ ਕੀਤਾ ਜਾਂਦਾ ਹੈ। ਖੌਰੀ ਸਾਣ ਧਰਾਏ ਅੰਗ ਹਛਾਇਆ, ਖੁਰਦਰੀ ਸਾਣ ਉੱਤੇ ਰੱਖ ਕੇ ਤਲਵਾਰਾਂ, ਕਾਚੂ, ਕੈਂਚੀ ਆਦਿ ਚੰਗੇ ਅੰਗ ਔਜ਼ਾਰ ਬਣਾਏ ਜਾਂਦੇ ਹਨ। ਪੈਰਾਂ ਹੇਠ ਰਖਾਏ ਸਿੱਕਲ ਕਰਾਇਆ, ਪੈਰਾਂ ਹੇਠ ਰੱਖ ਕੇ ਸਿੱਕਲ ਕੀਤਾ ਜਾਂਦਾ ਹੈ। ਛੇੜ ਤਲੀ ਤੁਕ ਵਿਖੇ ਵਿਖੇ ਦ੍ਰਿਸ਼ਟਾਂਤ ਦਿੰਦੇ ਨੇ ਕਿ ਗੁਰਮੁਖ ਆਪ ਗਵਾਏ ਆਪ ਦਿਖਾਇਆ। ਗੁਰਮੁਖਾਂ ਨੇ ਆਪਣਾ ਆਪ ਗਵਾ ਕੇ ਆਪ ਨੂੰ ਦੇਖਿਆ। ਗੁਰਮੁਖਾਂ ਨੇ ਮਨ ਰੂਪੀ ਲੋਹੇ ਨੂੰ ਜਪ ਜਪਾਉਂਦਿਆਂ ਨਾਲ ਤਾ ਕੇ ਫਿਰ ਗਿਆਨ ਅਭਿਆਸ ਰੂਪ ਹਥੌੜੇ ਦੀਆਂ ਸੱਟਾਂ ਨਾਲ ਸ਼ੀਸ਼ੇ ਵਾਂਗੂ ਸੁੱਧ ਕੀਤਾ। ਆਪਣਾ ਆਪ ਗਵਾ ਕੇ ਸੰਸਾਰ ਨੂੰ ਆਪਾ ਕਰਨੀ ਦੇ ਕਰਕੇ ਉਪਦੇਸ਼ ਦੇ ਨਾਲ ਦਿਖਾਉਣਾ ਕੀਤਾ ਹੈ। ਚੰਗਾ ਰੁੱਖ ਵਢਾਏ ਰਬਾਬ ਕਢਾਇਆ, ਕਹਿੰਦੇ ਚੰਗੀ ਜਾਤ ਤੁਣ ਆਦਿ ਬ੍ਰਿਛ ਵਢਾ ਕੇ ਰਬਾਬ ਕਢਾਇਆ। ਛੇਲੀ ਹੋਏ ਕੁਹਾਏ ਮਾਸ ਵੰਡਾਇਆ, ਛੋਟੀ ਬੱਕਰੀ ਨੇ ਹੋ ਕੇ ਆਪਣਾ ਆਪ ਕੁਹਾ ਕੇ ਮਾਸ ਵੰਡਾਇਆ। ਆਂਦਰੋਂ ਤਾਰ ਬਣਾਏ ਚੰਮ ਮੜਾਇਆ, ਆਪਣੀ ਆਂਦਰਾਂ ਤੋਂ ਤਾਰਾ ਬਣਾ ਕੇ ਚੰਮ ਨਾਲ ਰਬਾਬ ਮੜ੍ਹਿਆ। ਸਾਧ ਸੰਗਤ ਵਿੱਚ ਆਏ ਨਾਦ ਵਜਾਇਆ, ਸਾਧ ਸੰਗਤ ਵਿਖੇ ਆ ਕੇ ਰਬਾਬੀਆਂ ਨੇ ਉਸ ਤਾਰ ਤੋਂ ਨਾਦ ਵਜਾਉਣਾ ਕੀਤਾ ਹੈ। ਰੰਗ ਰਾਗ ਰੰਗ ਉਪਜਾਏ ਸ਼ਬਦ ਸੁਣਾਇਆ, ਰਬਾਬ ਵਿੱਚ ਕਈ ਤਰ੍ਹਾਂ ਦੇ ਰੰਗ ਪ੍ਰੇਮ ਭਰੇ ਰਾਗ ਕੱਢ ਕੇ ਉਸ ਨਾਲ ਸ਼ਬਦ ਗੁਰੂ ਦੇ ਸੁਣਾਉਣਾ ਕੀਤੇ। ਸਤਿਗੁਰ ਪੁਰਖ ਧਿਆਏ ਸਹਿਜ ਸਮਾਇਆ, ਐਉਂ ਰਬਾਬ ਵਾਂਗੂ ਦੁੱਖ ਤੇ ਤਾਉ ਸਹਾਰ ਕੇ ਜਿਨ੍ਹਾਂ ਨੇ ਸਤਿਗੁਰ ਪੁਰਖ ਨੂੰ ਚਿੰਤਨ ਕੀਤਾ ਹੈ, ਉਹ ਲੋਕ ਸਹਿਜ ਪਦ ਵਿਖੇ ਸਮਾਏ, ਸਰੂਪ ਵਿਖੇ ਮਗਨ ਹੋ ਗਏ ਹਨ। ਸੋ ਸੰਗਤ ਜੀ, 15 ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।